ਬਈ ਬਈ ਉੱਨੀ ਸੌ ਸਤੱਤਰ ਦੀ ਨਾ ਇੱਕ ਬਹੀ ਥਿਆਈ ਬਾਈ ਹੁਣਾਂ ਦੇ ਫਤਿਹ ਕੇ ਘਰੇ ਆਏ ਸੀ, ਤੁਹਾਨੂੰ ਪਤਾ ਹੀ ਆ।
ਇਹ ਡਰਾਇੰਗ ਦੀ ਹੈ।
ਫਤਿਹ ਨੇ ਟਰੈਕਟਰ ਗਿਫਟ ਕੀਤਾ ਆਪਦੇ ਬਾਪੂ ਨੂੰ, ਵੀਹ ਸਾਲ ਪੁਰਾਣਾ, ਤੇ ਉੱਨੀ ਸੌ ਸਤੱਤਰ ਦੀ ਇਹ ਬਹੱਤਰ।
ਤਿਹੱਤਰ, ਸੱਤਰ ਸਾਰੇ ਨੇ।
ਅੱਛਾ, ਤੇ ਉੱਨੀ ਸੌ, ਆਹ ਦੇਖੋ, ਇਹ ਤਾਂ ਬਾੜ ਬੂਟ ਹੋਣੀ ਵੀ ਫਿਰਦੇ ਆ ਵਿੱਚ ਹੀ।
ਚਾਰ ਪੰਜ।
ਨਹੀਂ ਨਹੀਂ, ਆਹ ਦੇਖੋ, ਉੱਨੀ ਸੌ ਅਠਵੰਜਾ ਤੋਂ ਸ਼ੁਰੂ ਹੁੰਦੀ ਆ ਇਹ।
ਮੇਰਾ ਜਨਮ ਦਿਨ ਹੈ। ਸਤਾਹਠ ਸਤਾਹਠ ਜਨਮ ਤੋਂ ਮੈਥੋਂ ਜਨਮ ਤੋਂ ਵੀ ਪਹਿਲਾਂ ਦੀ ਹੈ।
ਅੱਛਾ, ਇਹ ਤੁਹਾਡੇ ਜਨਮ ਤੋਂ ਵੀ ਪਹਿਲਾਂ ਦੀ ਹੈ। ਤੇ ਇੱਕ ਗੱਲ ਹੋਰ ਦੇਖ,
ਹਾਂ, ਇਹ ਨਾਮ ਵੀ ਲਿਖਿਆ, ਨਾਮ ਵੀ ਲਿਖਿਆ ਦੇਖ, ਕਰਨੈਲ ਸਿੰਘ।
ਕਰਨੈਲ ਸਿੰਘ ਦੀ ਆ। ਤੂੰ ਇੱਕ ਗੱਲ ਹੋਰ ਦੇਖ, ਤਾਏ ਕਰਨੈਲ ਸਿੰਘ ਦੀ ਆ।
ਤਾਏ ਦੀ ਆ। ਹੂੰ ਹੂੰ।
ਪ੍ਰੀਤ, ਪ੍ਰੈਕਟੀਕਲ ਦੀ ਕਾਪੀ ਆ ਓਏ,
ਕੈਮੀ ਕਲਾਸ ਵੀ ਲਿਖਿਆ ਹੋਊ।
ਪ੍ਰੈਕਟੀਕਲ ਦੀ ਕਾਪੀ ਆ ਇਹ। ਉਹਨਾਂ ਦਿਨਾਂ 'ਚ ਵੀ ਪ੍ਰੈਕਟੀਕਲ ਹੁੰਦੇ ਸੀ।
ਹਾਂ
ਆਹ ਦੇਖ, ਆਹ ਦੇਖ, ਫਿਰ ਤੈਨੂੰ ਹੋਰ ਦੱਸਦਾ। ਤਾਇਆ ਹੈਗਾ?
ਹਾਂ,
ਬਸ ਲਿਆ ਤਾਏ ਨੂੰ ਵੀ, ਤਾਏ ਨੂੰ ਵੀ ਲਿਆ। ਤੁਹਾਨੂੰ ਹਿਸਾਬ ਦਿਖਾਉਣਾ ਇਹ ਤੇ ਲਿਖਿਆ ਵਾ। ਪਹਿਲਾਂ ਤਾਂ ਗੱਲ, ਤਾਇਆ ਮਨੀਮ ਪੂਰਾ ਸੀ। ਹੈਂ ਤਾਇਆ ਨਾ ਐ ਦੇਖ ਪ੍ਰੀਤ, ਦੇਖ ਇਹ ਲਿਖਦਾ ਕਿਵੇਂ ਹੁੰਦਾ ਸੀ। ਪਹਿਲਾਂ ਤਾਂ ਆਹ ਦੇਖ, ਵਸਤੂ ਦਾ ਨਾਂ, ਕੀਮਤ, ਨਾਗ, ਕਿੰਨੇ ਕਿੰਨੇ ਨਾਗ, ਇੱਕ ਇੱਕ ਨਾਗ ਦੀ ਕਿੰਨੀ ਕੀਮਤ ਆ ਤੇ ਕਿੰਨੇ ਨਾਗ ਆ, ਕਿੰਨੇ ਨਾਗ ਆ।
ਕਿੱਲੇ ਜੀ
ਇੱਥੇ ਤਾਂ ਇੱਕ ਨਾਗ ਦੀ ਕਿੰਨੀ ਕੀਮਤ ਆ, ਇੱਥੇ ਕਿੰਨੇ ਨਾਗ ਆ, ਇੱਥੇ ਫਿਰ ਕੁੱਲ ਰੁਪਈਏ ਗੁਣਾ ਹੋ ਕੇ ਕਿੰਨੇ ਬਣ ਗਏ। ਐਂ ਹਿਸਾਬ ਕਿਤਾਬ ਪੂਰਾ ਤਾਇਆ ਲਾਉਂਦਾ ਹੁੰਦਾ ਸੀ ਪੂਰਾ।
ਤੇ ਬਾਕੀ
ਫਿਰ ਤੁਹਾਨੂੰ ਮੈਂ ਦਿਖਾਉਣਾ ਵੀ ਉਦੋਂ ਕੀਮਤਾਂ ਕੀ ਹੁੰਦੀਆਂ ਸੀ। ਆ ਲਿਖਿਆ ਵਾ ਹਿਸਾਬ ਇਹਦਾ ਉੱਨੀ ਸੌ ਸਤੱਤਰ ਦਾ। ਉੱਨੀ ਸੌ ਸਤੱਤਰ ਦੇ ਵਿੱਚ ਲਿਖਦੇ ਆ ਤਾਇਆ ਜੀ, ਕਹਿੰਦੇ ਵੀ ਇੱਕ ਢੋਲ ਤੇਲ ਦਾ ਭਰਾਇਆ ਦੋ ਸੌ ਬਿਆਸੀ ਰੁਪਈਆਂ ਦਾ। ਫਰੀਦ ਦੋ ਲੀਟਰ ਆਊ ਹੁਣ, ਤਿੰਨ ਆਊ ਢੋਲ 'ਚ। ਜੇ ਮੇਰੇ ਹਿਸਾਬ ਨਾਲ ਢੋਲ ਧੋਣਾ ਹੋਵੇ ਤਾਂ ਤ- ਇੰਨੇ ਹੁਣ ਦੋ ਸੌ ਬਿਆਸੀ ਨਾਲ ਟੈਲ ਢੋਲ ਧੋਤਾ ਨਹੀਂ ਜਾਣਾ, ਹਨਾ?
ਹਾਂ। ਨਾ ਜੀ। ਨਾ ਜੀ।
ਤੇ ਢੋਲ ਫੁੱਲ ਭਰ ਜਾਂਦਾ ਸੀ। ਦੇਖ ਲਓ, ਅੱਧਾ ਢੋਲ ਆਸੇ ਇੱਕ ਸੌ ਇਕਿਆਲੀ ਰੁਪਈਆਂ ਦਾ ਲਿਆ। ਫਿਰ ਤੁਹਾਨੂੰ ਮੈਂ ਬੁਹਾਈ ਦੀਆਂ ਵੀ ਆ ਆ ਆ ਲਿਖਿਆ ਰੇ ਡਾਈ ਡੇਢ ਸੌ ਰੁਪਈਏ ਦੀ ਬੋਰੀ।
ਹਾਂਜੀ, ਰੇਹ ਡਾਈ ਡੇਢ।
ਇਹ ਡਾਈ ਉਦੋਂ ਵੀ ਮਹਿੰਗਾ ਸੀ, ਹਨਾ?
ਹਾਂ ਜੀ ਹਾਂ।
ਹੂੰ
ਆਹ ਯੂਰੀਏ ਦਾ ਇਕਾਨਵੇਂ ਰੁਪਏ ਦਾ, ਸੱਤਰ ਪੈਸੇ।
ਹਾਂ, ਜੂਰੀਆਂ ਦਾ ਇਕਾਨਵੇਂ ਰੁਪਈਆਂ ਦਾ ਗੱਟਾ। ਹਾਂ, ਇਹ ਉੱਨੀ ਸੌ ਸਤੱਤਰ ਦੀ ਕਹਾਣੀ ਆ। ਅ ਤੇਲ ਵਾਲੀ ਢੋਲੀ ਤੀਹ ਰੁਪਈਆਂ ਦੀ ਖਰੀਦੀ। ਇਹ ਤੇਲ ਵਾਲੀ ਢੋਲੀ ਚਾਚਾ ਉਹ ਜਿਹੜੀ ਉਹ- ਅੱਛਾ, ਉਹ ਉਹ ਹੀ ਕੈਨ
ਵੀਹ ਲੀਟਰ ਦੀ ਲੋਹੇ ਜਿਹੜੀ ਫੌਜੀ ਵਾਲੀ ਹੁੰਦੀ ਸੀ। ਹਾਂ,
ਹਾਂ।
ਉਹ।
ਫੌਜੀ ਵਾਲੇ ਵੀ ਹੁੰਦੀ ਸੀ ਉਹ। ਹਾਂ, ਹੁਣ ਜੀਪਾਂ ਲਾਉਂਦੇ ਲੋਕ, ਉਹ ਹੁੰਦੀਆਂ ਮੋਢੇ ਧਰ ਕੇ ਹੁੰਦੇ।
ਹੂੰ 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 ਚ- ਅ, ਗਰੀਸ ਦਾ ਡੱਬਾ ਇੱਕ ਸੋਲਾਂ ਰੁਪਈਆਂ ਦਾ।
ਸੋਲਾਂ ਰੁਪਏ
ਬਵੰਜਾ ਰੁਪਈਏ ਦੀ ਢੋਲੀ ਤੇਲ ਦੀ।
ਹਾਂ, ਇਹ ਲਿਖਿਆ ਵਾ।
ਤੇਲ ਦੀ ਪੀਪੀ।
ਹੈਂ, ਆ ਗਿਆ ਤਾ ਤਾਇਆ, ਆ ਆ ਜਾ, ਆ ਜਾ, ਆ ਜਾ ਤਾਇਆ, ਆ ਜਾ, ਆ ਜਾ, ਤੇਰੇ ਨਾਲ ਹਿਸਾਬ ਕਰਨਾ। ਆ ਜਾ ਤਾਇਆ, ਆ ਜਾ, ਆ ਜਾ ਤਾਇਆ।
ਗਰੀਬ ਮਾਰ ਕਰ ਦੋ।
ਇਹ ਤਾਂ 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 ਤੇਰੇ ਲਿਖੇ ਹੋਏ ਆ ਇਹ ਸਾਰੇ?
ਇਹ ਸਾਨੂੰ ਕਿਤੇ ਲੋਕਾਂ ਕੰਨੀ ਹਸਪਤਾਲ ਦੇ
ਹੈਂ।
ਆ ਆ ਸਾਰੀ ਲਿਖਤ ਤੇਰੀ ਆ?
ਹੂੰ ਹੂੰ
ਚਿੱਟੇ ਵੇਲੇ ਦੀ ਹੈ।
ਕਿੰਨਾ ਪੜਿਆ ਪਹਿਲਾਂ ਤਾਂ ਮੈਨੂੰ ਐਂ ਦੱਸ ਉਹਨਾਂ ਵੇਲਿਆਂ 'ਚ।
ਹਾਂ, ਮੈਂ ਪੜ੍ਹਿਆ ਦਸਵੀਂ ਦਾ ਗੇੜ ਪੜ੍ਹਿਆ।
ਆ ਆ ਆ ਪ੍ਰੈਕਟੀਕਲ ਵੀ ਤੇਰੀ ਕੋਈ ਸੀ ਇਹ?
ਹਾਂ ਹਾਂ, ਸਾਇੰਸ ਤੋਂ।
ਅੱਛਾ, ਕਾਪੀ ਵੀ ਤੇਰੀ ਸੀ, ਸਾਇੰਸ ਦੀ ਤਾਂ
ਹੂੰ
ਨਾਮ ਲਿਖਿਆ ਹੋਇਆ ਇਹਨਾਂ ਦੇ ਕਰਨੈਲ।
ਇਹਦੀ ਕਾਪੀ ਸੀ।
ਕਰਨੈਲ
ਤਾਇਆ ਸਾਡਾ ਵਿਗਿਆਨੀ ਵੀ ਆ ਪੂਰਾ ਹੈ।
ਹੈਗੇ ਤੇ ਹੁਣ ਭੁੱਲ ਭੱਲ ਗਏ ਗੱਲ ਕਰੀ।
ਤਾਇਆ ਅਸੀਂ ਤਾਂ ਨਾ ਤੇਰੇ ਜ਼ਮਾਨੇ ਦਾ ਹਿਸਾਬ ਲਾਉਂਦੇ ਸੀ ਵੀ ਉਦੋਂ ਮਹਿੰਗਾਈ ਕਿੰਨੀ ਕੁ ਸੀ, ਮਹਿੰਗਾਈ ਦਾ ਪਤਾ ਲੱਗਦਾ।
ਬੁਆਈ ਤਾਂ ਯਾਰ ਬਹੁਤ ਠੀਕ ਤੀ।
ਠੀਕ ਸੀ ਨਾ?
ਹਾਂ,
ਮੈਂ ਆ ਆ ਆ ਆਹ ਪੈਲੀ ਦੀ ਬੁਹਾਈ ਦਾ
ਬਾਹੀ ਬਾਹੀ
ਇਹ ਸਾਰੀ ਬਹਾਈ ਹੈ। ਚਿੱਟਾ ਟਰੈਕਟਰ ਅਸੀਂ ਲਿਆ ਤੀ ਪਝੱਤਰ ਛਿਹੱਤਰ ਚ,
ਹੂੰ
ਸੱਤਰ ਸੱਤਰ
ਸਤੱਤਰ ਚ।
ਆ ਆ ਆ ਲਿਖਿਆ ਸੱਤ ਕਿੱਲੇ ਬਾਹੇ ਪੈਂਤੀਆਂ ਰੁਪਈਆਂ 'ਚ,
ਹਾਂ, ਸੱਤ ਵਿੱਘੇ, ਸੱਤ ਵਿੱਘੇ ਕੌਰ ਸਿੰਘ ਪੈਂਤੀ ਰੁਪਈਆਂ ਚ।
ਪੈਂਤੀਆਂ ਰੁਪਈਆਂ ਸੱਤ ਵਿੱਘੇ ਵਾਹ ਤੇ।
ਪੰਜ ਰੁਪਏ ਵਿੱਘਾ ਹੋ ਗਿਆ।
ਹੂੰ ਹਾਂ ਹਾਂ,
ਮੇਰੇ ਹਿਸਾਬ ਨਾਲ ਵੀ ਹੁਣ ਟਰੈਕਟਰ ਤੇ ਬਹਿਣ ਲੱਗਾ ਅਗਲਾ ਪੈਂਤੀਆਂ ਰੁਪਈਆਂ ਦਾ ਬੀੜਾ ਬੂੜਾ ਹੀ ਲਾ ਦਿੰਦਾ।
ਸੱਤ ਵਿੱਘੇ ਵੀਹ ਰੁਪਈਏ ਘੰਟੇ ਦੇ ਕਰਾ ਦੇ ਹੁੰਦੇ ਤੇ ਬਈ ਉਦੋਂ ਅਠਾਰਾਂ ਵੀਹ ਰੁਪਈਏ।
ਜੀ। ਆਹ ਦੇਖੋ, ਤਿੰਨ ਕਿੱਲੇ ਮੱਲ ਕੇ ਬਾਹੇ ਅਠਾਹਠ ਰੁਪਈਏ,
ਹਾਂ ਹੂੰ ਹਾਂ, ਅਠਾਹਠ ਰੁਪਈਏ। ਹਾਂ, ਦੇਖ ਲੈ।
ਹਨਾ?
ਹੂੰ ਤਿੰਨ ਕਿੱਲੇ ਬਾਏ।
ਤਿੰਨ ਕਿੱਲੇ ਬਾਹੇ ਯਾਰ, ਨਾਲੇ ਚਿੱਟਾ ਟਰੈਕਟਰ ਢੂਈ ਛਲਕ ਦਿੰਦੇ
ਬਾਈ ਰੁਪਏ ਹੋ ਗਿਆ,
ਹਾਂ,
ਰੁਪਈਏ ਅਠਾਹਠ।
ਬਾਈ ਰੁਪਏ ਕਿੱਲ ਬਾਈ ਰੁਪਏ ਕਿੱਲਾ ਹੋ ਗਿਆ ਬਾਈ।
ਜਮਾਂ ਪਰ ਹਾਂ, ਇਹ ਕੀ ਤੀ ਬਈ, ਇਹ ਪਤਾ ਨਹੀਂ ਸਾਡਿਆਂ ਕੋਈ ਖੁਰਾਕਾਂ ਦਾ ਫਰਕ ਤੀ।
ਹਾਂਜੀ।
ਜਮੇ ਨੇ ਸਰੀਰ ਤਾਂ ਲੋੜ ਮੰਨਦੇ ਨਹੀਂ ਤੀ।
ਹੂੰ
ਚੌਦਾਂ ਚੌਦਾਂ ਘੰਟੇ ਕੰਮ ਕਰਕੇ ਵੀ ਸਰੀਰ ਉਹ ਹੈ ਜੀ। ਕੋਈ ਨਸ਼ਾ, ਮਾਂ ਪਿਓ ਵੀ ਇਹੀ ਕਹਿੰਦੇ ਉਹ ਦੇਖੀ ਸਾਲਾ ਨਸ਼ਾ ਨਾ ਕਰ ਲਈ, ਨਸ਼ੇ ਤੋਂ ਬਚੀ।
ਹੂੰ ਹੂੰ
ਅੱਛਾ ਜੀ, ਘਰੇ ਜੇ ਕਹਿੰਦਾ ਹਰੇਕ ਦੀ ਜੇਬ 'ਚ ਤਾਂ ਫੀਮ ਹੁੰਦੀ, ਆਮ ਭੁੱਕੀ ਨੂੰ ਤਾਂ ਕਦੇ ਨਿਸ਼ਾਨ ਦੇ ਤੇ
ਹੁਣ ਕਹਿੰਦੇ ਨੇ ਪਹਿਲਾਂ ਲਿਆ
ਹੂੰ
ਭੁੱਕੀ ਤਾਂ ਇੰਨੀ ਹੁੰਦੀ ਪੰਡਾਂ ਦੇ ਹਿਸਾਬ ਨਾਲ।
ਹੂੰ
ਅੱਛਾ ਜੀ, ਜਦੋਂ ਬਾਉਂਦੇ ਘਰ ਦੇ ਵੀ ਕਹਿੰਦੇ ਦੇਖੀ ਬਚੀ ਨਸ਼ੇ ਤੋਂ, ਜੇ ਬਚੇ ਤੇ ਤਾਂ ਹੁਣ ਲਾ ਲੈ ਵੀ ਕਿੱਡਾ ਕੋਈ ਜੁਗਾੜ ਬਹੁਤ ਸੋਹਣਾ ਬਣ ਗਿਆ, ਰੋਟੀ ਖਾਂਦੇ ਹੋ ਗਏ ਜਵਾਕ ਵੀ।
ਹੂੰ ਹੂੰ ਆ ਦੋ ਕਿੱਲੇ ਜਾਂਟੇ ਕੇ ਬਾਹੇ ਪੰਜਾਹ ਰੁਪਈਏ ਲਏ, ਦਸ ਪਿਛਲੇ ਰਹਿੰਦੇ ਨਹੀਂ, ਪਿਛਲੇ ਦਸ ਦਸ ਰੁਪਈਏ ਆਪਣੇ ਉਹਨਾਂ ਨੇ ਆਧਾਰ ਸੀ ਤੇ ਸੱਠ ਰੁਪਈਏ ਬਣ ਗਏ।
ਐਸੀ ਬਾਤ ਸੀਗੀ ਉਦੋਂ ਭਾਈ। ਹੂੰ ਹਾਂ ਹੂੰ ਹਾਂ, ਜਮਾਂ ਦਸ। ਹਾਂ ਹਾਂ, ਦੋ ਕਿੱਲੇ ਜੰਗ ਸਿੰਘ ਦੇ।
ਜੰਗ ਸਿੰਘ ਦੇ।
ਹਾਂ, ਜੰਗ ਦੀ ਸਾਡਾ ਗੁਆਂਢੀ ਤੇ ਆਪਣਾ। ਹੂੰ ਹੂੰ ਦੋ ਕਿੱਲੇ ਉਹਦੇ ਦੂਜੇ ਭਾਈ ਦੇ ਮੁਖਤਿਆਰ ਦਲੀਪੇ ਦੇ।
ਹੂੰ, ਜੰਗ ਕੇ ਬਾਹੇ ਤੇ ਵਿੱਚ ਜੇ ਉਦਾਂ ਹੀ ਬਾਹੇ ਵੀ। ਦੇਖ ਤੂੰ ਇਹ ਗੱਲ ਦੇਖ, ਤਾਏ ਨੂੰ ਚੇਤੇ ਕਿੰਨਾ ਹੈ।
ਹਾਂ
ਤਾਇਆ ਕਹਿੰਦਾ ਉਦਾਂ ਹੀ ਉਹਦੇ ਭਾਈ ਦੀ ਵੀ ਪੈਲੀ ਵਾਹੀ ਸੀ।
ਹੂੰ, ਹਾਂ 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 ਹਾਂ, ਸਤੱਤਰ ਅਠੱਤਰ ਦੀ ਗੱਲ ਹੈ।
ਦੇਖ ਲਾ, ਉੱਨੀ ਸੌ ਸਤੱਤਰ ਦੀ ਗੱਲ ਹੈ ਇਹ। ਹਾਂ, ਤੇ
ਹੂੰ
ਸੱਤਰ ਲਿਖਿਆ ਇਹਦੇ
ਡੇਢ ਕਿੱਲਾ ਮੱਖਣ ਕਾ ਵਾਹਾ।
ਹਾਂ, ਡੇਢ ਕਿੱਲਾ ਮੱਖਣ ਕਾ ਉੱਥੇ ਭੋਲੇ ਬਾਬੇ ਕੇ ਵੱਜਦੇ ਨੇ ਜਿਹੜੇ ਹੁਣ।
ਤੇ ਇਹ ਇਹਦਾ ਕੀ ਹਿਸਾਬ ਆ?
ਹੂੰ ਹੂੰ ਸਾਢੇ ਸੈਂਤੀ ਰੁਪਈਏ,
ਆਹ ਸੈਂਤੀ ਵੀ ਲਿਖਿਆ, ਪੰਜਾਹ ਵੀ ਲਿਖਿਆ। ਅੱਛਾ, ਸਾਢੇ
ਸੈਂਤੀ ਰੁਪਏ ਪੰਜਾਹ ਪੈਸੇ
ਸੈਂਤੀ ਰੁਪਈਏ।
ਸੈਂਤੀ ਰੁਪਏ, ਐ ਪੰਜਾਹ ਪੈਸਿਆਂ ਦਾ ਵੀ ਹਿਸਾਬ ਹੁੰਦਾ ਇਹ?
ਬਈ ਹਿਸਾਬ ਤੋਂ ਬਿਨਾਂ ਘਰ ਦੇ ਕੁੱਟਦੇ ਨਹੀਂ ਫਿਰ।
ਹੱਥ ਵਾਲੇ ਘਰੇ ਲਿਖਾਉਂਦੇ ਤੇ ਬਿਠਾ ਕੇ ਬੜਾ
ਹਿਸਾਬ ਤਾਂ ਲਿਖਾਉਣਾ ਦੀ ਹੱਥ ਨੇ
ਨਹੀਂ ਤੇ ਅਠੱਤੀ ਕਰ ਦਿੰਦਾ ਯਾਰ, ਸਾਢੇ ਸੈਂਤੀ।
ਬਈ ਤੂੰ ਨਾ ਜਰਾ, ਇਹ ਤਾਂ ਫਿਰ ਮਾੜੀ ਗੱਲ ਹੈ,
ਬਣਦੀ ਇਹਨੇ ਤੇ
ਹੈਂ?
ਇਹ ਤਾਂ ਮਾੜੀ ਗੱਲ ਹੈ।
ਹਾਂ
ਮੈਂ ਇਹ ਵੀ ਦੇਖਿਆ ਸੀ ਬਜ਼ੁਰਗਾਂ ਦਾ, ਸਾਡੇ ਬਜ਼ੁਰਗ ਦੁੱਧ ਪਿੰਡ ਚੋਂ ਇਕੱਠਾ ਕਰਦੇ, ਪੰਜ ਸੱਤ ਮੈਸਾਂ ਦਾ ਆਪਦਾ ਹੁੰਦਾ, ਉਹ ਲਹਿਰੇ ਪਾ ਕੇ ਆਉਂਦੇ, ਉਹ ਵੀ ਆ ਕੇ ਲਿਖਦੇ ਦੋ
ਹਾਂਜੀ ਜੀ।
ਸਾਈਕਲ ਤੇ
ਕਿੱਲੋ ਫਲਾਣਿਆਂ ਦਾ, ਪੰਜ ਕਿੱਲੋ ਫਲਾਣਿਆਂ ਦਾ।
ਹੂੰ।
ਪੱਚੀ ਕਿੱਲੇ ਜ਼ਮੀਨ ਦੇ ਸਾਡੇ ਕੋਲੇ ਰਹਿ ਗਏ ਤੇ ਪੱਚੀ ਕਿੱਲੇ ਸਾਡੇ ਕਿਸੇ ਨੂੰ ਨਿਕਲ ਗਏ ਤੇ।
ਅੱਛਾ ਜੀ।
ਹਾਂ, ਦੋ ਬਜ਼ੁਰਗ ਤੇ ਗਏ, ਉਹਨਾਂ ਨੇ ਆਪਦਾ ਭਾਣਜਾ ਲਿਆਂਦਾ ਸਾਹਪੁਰ ਤੋਂ।
ਰਿਸ਼ਤੇਦਾਰ ਲਿਆਂਦਾ ਸੀ ਕੋਈ, ਉਹਨੂੰ ਦੇ ਦਿੱਤੇ ਸੀ।
ਹੂੰ।
ਪੱਚੀ ਸਾਡੇ ਕੋਲੇ ਰਹਿ ਗਏ ਤੇ ਹੁਣ ਨਵੇਂ ਦੁਬਾਰੇ ਅਸੀਂ ਜਦੋਂ ਅੱਡ ਹੋਏ ਹਾਂ, ਅਠਵੰਜਾ ਕਿੱਲੇ ਬਣਾ ਕੇ ਅੱਡ ਹੋਏ ਹਾਂ ਚਾਰੇ ਭਾਈ।
ਸ਼ੁਕਰ ਸ਼ੁਕਰ, ਇੰਨਾ ਕਿਰਾਇਆ ਲਾਇਆ।
ਇੰਨਾ ਕਿਰਾਇਆ ਵੀ ਉਦੋਂ ਬਾਅਦ ਕੰਬਾਈਨ ਵੀ ਲੈ ਲਈ,
ਹਾਂਜੀ,
ਹੂੰ
ਬਾਕੀ ਦਾ ਸਾਰਾ ਟੱਬਰ ਕੰਮ ਕਰਦਾ ਸੀਗਾ।
ਹੂੰ
ਆਪਦੀ ਵੀ ਵੀਹ ਕਿੱਲਾ ਤੋਂ ਜਦੋਂ ਤੀਹ ਬਣ ਗਏ, ਚੌਦਾਂ ਕੇਰਾਂ ਇਕੱਠੇ ਲਏ ਤੇ ਅਠੱਤਰ 'ਚ ਚੌਦਾਂ ਕਿੱਲੇ ਛੇ ਹਜ਼ਾਰ ਨੂੰ ਕਿੱਲਾ, ਅੱਠ ਹਜ਼ਾਰ ਨੂੰ ਕਿੱਲਾ।
ਹੂੰ ਹੂੰ
ਹੂੰ ਮਾਰੂ ਲਈ
ਮਾਰੋ ਲਈ ਤੇ ਸਾਰੀ ਚਾਲੂ
ਜਿਹੜੇ ਜਿਹੜੇ ਆ ਤੀਹ ਤੀਹ ਰੁਪਏ
ਤੀ।
ਹਾਂ ਹਾਂ
ਹੂੰ
ਜੁੜੇ, ਇਹ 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 ਤੀਹ ਤੀਹ ਰੁਪਈਆਂ ਨਾਲ ਜ਼ਮੀਨ ਬਣਾਈ ਆ।
ਹਾਂ ਇਹਨਾਂ ਨਾਲ ਇਕੱਠੇ ਪੰਦਰਾਂ ਕਿੱਲੇ ਲਏ ਜੀ ਸਤੱਤਰ ਚ।
ਜ਼ਮੀਨ ਬਣਾਈ ਹੈ ਇਹਦੇ ਨਾਲ ਸਭ ਕੁਛ।
ਹਾਂ, ਆ ਆ ਜਿਹੜਾ ਪ੍ਰੀਤ ਆ ਲੇਖਾ ਲਿਖਿਆ ਵਾ ਨਾ, ਇਹ ਪੈਲੀਆਂ ਦੇ ਕਿੱਲੇ ਲਿਖੇ ਵੇ ਆ, ਸਮਝ ਲੈ।
ਹੂੰ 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 ਹਾਂ ਹਾਂ ਹੂੰ ਹਾਂ ਸਾਨੂੰ ਜਦੋਂ ਚੌਦਾਂ ਕਿੱਲਿਆਂ ਦੀ ਰਜਿਸਟਰੀ ਕਰਵਾਈ।
ਇਹਦਾ ਵੀਰੇ ਸਾਨੂੰ ਇਨਕਮ ਟੈਕਸ ਦੇ ਸੰਮਣ ਆ ਗਏ ਤੇ ਜਦੋਂ ਜ਼ਮੀਨ ਲਈ ਆਏ
ਦੇਖ ਲੈ ਫਿਰ ਤੁਸੀਂ ਆ
ਸੰਮਣ ਆ ਗਏ ਵੀ ਕਿੱਥੋਂ ਲਈ, ਫਿਰ ਇਹ ਤੇ ਪੇਸ਼ ਕਰੇ ਸਾਰੇ ਜੇ ਫਾਰਮ ਸਾਰੇ ਬਜ਼ੁਰਗਾਂ ਨੇ, ਫਿਰ ਨਿਕਲੇ ਵਕੀਲ ਕਰਿਆ ਫਿਰ।
ਹੂੰ ਹੂੰ ਇਹਦਾ ਸੰਗ ਸੰਗਰੂਰ ਜਾ ਕੇ ਵਕੀਲ ਕਰਿਆ, ਸੰਗਰੂਰ ਵਕੀਲ ਕਰਿਆ, ਫਿਰ ਫਿਰ ਉਹਨੇ ਬਚਾਈ।
ਆ ਆ ਆ ਤਾਏ ਦੀਆਂ ਲਿਖੀਆਂ ਬਈਆਂ ਨੇ ਉਦੋਂ ਛੜਾਇਆ।
ਹਾਂ ਉਦੋਂ ਛੁਡਾਈ ਦੇਖ ਹੂੰ ਦੇਖ
ਹਾਂ ਹਾਂ ਵੀ ਆ ਤੁਹਾਡੀ ਕਿੱਥੋਂ ਆਇਆ ਪੈਸਾ ਇੰਨਾ? ਉਦੋਂ ਕਿਹੜਾ ਇੰਨੀ ਖੇਤੀ ਹੁੰਦੀ ਸੀ, ਮਾਰੂ ਦਾ ਵਾਹਣ ਤੇ ਸਾਧਨ
ਹੂੰ ਹੂੰ
ਹੂੰ ਹੂੰ
ਕੋਈ ਹੁੰਦੇ ਨਹੀਂ ਤੇ ਕਲਰ ਹੁੰਦੇ ਤੇ।
ਹਾਂ
ਫਿਰ ਇਹਨਾਂ ਨੇ ਕਰੇ ਉਹ ਕਿੱਲੇ, ਫਿਰ ਉਹ ਚਾਲੂ ਕਰੇ ਬੋਰ ਲਾ ਕੇ ਉੱਚੇ ਨੀਵੇਂ ਕਰਕੇ ਸਿੱਧੇ ਕਰੇ, ਕਲਰ ਖਤਮ ਕਰੇ ਝੰਜਣ ਬੀਜ ਬੀਜ, ਫਿਰ ਉਹਨਾਂ 'ਚ
ਹੂੰ ਅਸੀਂ ਐਂ ਕਹਿੰਦੇ ਹੁੰਦੇ ਤੇ ਹੂੰ ਅਸੀਂ ਐਂ ਕਹਿੰਦੇ
ਹੂੰ
ਪੈਦਾ ਹੋਣ ਲੱਗ ਗਈ, ਫਿਰ ਹੋਰ ਲੈਣ ਲੱਗ ਗਏ।
ਹੁੰਦੇ ਤੇ ਬਾਈ ਵੀ ਅਸੀਂ ਕਿਉਂ ਜਦੋਂ ਚੌਦਾਂ ਕਿੱਲਿਆਂ 'ਤੇ ਪੈਸੇ ਲੱਗ ਗਏ, ਫਸਲ ਕੋਈ ਐਡੀ ਨਹੀਂ ਤੀ, ਚੌਦਾਂ ਚੋਂ ਵੀ ਨਹੀਂ ਨਿਕਲਦੀ ਤੀ।
ਹੂੰ ਜੀ ਹੂੰ
ਅੱਛਾ ਦੂਆਂ ਚੋਂ ਵੀ ਕੁਛ ਨਹੀਂ, ਪੰਜਾਹ ਸੱਠ ਕੁ ਰੁਪਈਏ ਮੇਰੇ ਖਿਆਲ ਸੱਤਰ ਰੁਪਈਏ ਉਦੋਂ, ਪਝੱਤਰ ਛਿਹੱਤਰ ਦਾ ਕਣਕ ਦਾ ਤੀ ਕੁਇੰਟਲ ਦਾ ਰੇਟ, ਥੋੜ੍ਹੀ ਪੈਸੇ ਬਣਦੇ ਤੇ ਇਹਦੀ ਕਮਾਈ ਨਾਲ ਜੋੜ ਕੇ ਅਸੀਂ ਕਹਿੰਦੇ ਉਹ ਆਪਾਂ ਨੇ ਖਰਚਾ ਤਾਂ ਕੱਢ ਲਿਆ, ਤੇਲ ਪਾਣੀ ਲਿਆਂਦਾ ਸਾਰਾ।
ਹਾਂ
ਇਹ ਸਲੂਟ ਦੀ ਗੱਲ।
ਹੂੰ ਸਾਰੇ ਪਿੰਡ ਦੀ ਪੈਲੀ ਚਿੱਟੇ ਟਰੈਕਟਰ ਨਾਲ ਬੰਨ੍ਹਦੇ ਸੀ।
ਤਿੰਨ ਪਿੰਡਾਂ ਦੇ ਜੀ,
ਮਹਾ ਉਹ ਦੌਲੇਵਾਲ ਵਾਲਾ ਉਹ ਨਹੀਂ ਮੋੜ ਜਾ ਹੈਗਾ ਗਰਾਹਾਂ ਕਨੀ, ਉੱਥੇ ਸਾਈ ਬਾਉਂਦਾ ਬਾਉਂਦਾ ਵਗ ਗਿਆ ਤੀ।
ਹੂੰ
ਮੋਜੋਵਾਲ ਮੇਦਿਆ ਦੌਲਿਆਂ ਨਾਲ
ਦੇਖ ਲੈ ਦੌਲੇਵਾਲ ਦੇ ਆਪਣੇ ਮੇਦਿਆ ਦੇ ਸਰਪੰਚ ਆਏ, ਕੌਰ ਸਰਪੰਚ ਕੇ ਹੁੰਦੇ, ਇੱਕ ਉਹਨਾਂ ਨਾਲ ਬੱਲਮ ਕੇ ਹੁੰਦੇ, ਦੋ ਤਿੰਨ ਘਰ।
ਹੂੰ
ਮੈਂ ਉਹਨਾਂ ਦੇ ਚਾਲੀ ਕਿੱਲੇ ਬਾਈ ਤਵੀਆਂ ਨਾਲ ਵਾਹ ਕੇ ਆਇਆ ਦੂਹਰ, ਇੱਕ ਦਿਨ ਇੱਕ ਰਾਤ ਟਰੈਕਟਰ ਨਹੀਂ ਜਮੀ ਖੜਨ ਦਿੱਤਾ
ਹੂੰ ਹੂੰ
ਚਿੱਟੇ ਸਕਾਉਟ ਨਾਲ।
ਚਿੱਟੇ ਸਕੋਟ ਨਾਲ। ਅੱਛਾ ਜੀ ਬਲਦਾਂ ਵਾਲਿਆਂ ਨੂੰ ਇੰਨਾ ਹੌਸਲਾ ਤੀ ਵੀ ਸਾਡੀ ਤਵੀਆਂ ਨਾਲ ਵਾਹਤੀ, ਵਿਚਾਰੇ ਉਹਦੀ ਮਾਰਿਆ ਕਰਨਾ ਸੁਹਾਗਾ ਐਂ ਚਿੱਪਦਿਆ ਕਰਨਾ, ਟਰੈਕਟਰ ਤਾਂ ਹੱਸਦਾ ਫਿਰੇ ਵਾਹਣ 'ਚ, ਕਿਉਂ ਜਦੋਂ ਉਹ ਸਾਰੀਆਂ ਖਾਈਆਂ ਭਰਦਿਆ ਕਰਨ।
ਹੂੰ ਹੂੰ
ਇਹੋ ਜਿਹੇ ਜਵਾਨੇ ਤੇ ਬਾਈ ਉਦੋਂ।
ਹੂੰ ਨਹੀਂ, ਗੱਲ ਤਾਂ ਇਹ ਆ ਵੀ ਹੁਣ ਜੇ ਤਵੀਆਂ ਨਾਲ ਬਾਹਣ ਆਪਾਂ ਬਾਅਦ ਕੇ ਕਰਚੇ ਕੁਰਚੇ ਬਾਹੁਣੇ ਪੈ ਜਾਂਦੇ।
ਨਸ਼ੇ ਲਈ ਵੀ ਲੋਕ ਲਵੇ ਬੈਠੇ ਨੇ ਵੀ ਖਾ
ਹੂੰ
ਹੂੰ
ਨਸ਼ਾ ਨਸ਼ਾ ਕਰ ਕਰਦਾ
ਹਾਂ
ਤੇ ਮੁੜ ਕੇ ਢੂਈ ਮਿਲਾਉਣੀ ਪੈਂਦੀ ਹੈ, ਗੱਲ ਤਾਂ ਇਹ ਆ
ਨਹੀਂ
ਹਾਂ ਨਾ ਹੁਣ ਵੀ ਜਮਾਂ ਨਹੀਂ ਦਬਦੇ ਹਾਂ ਕੰਮ ਨੂੰ, ਮਾਲਕ ਦੀ ਇਹੀ ਜਿਹੀ ਕਿਰਪਾ ਹੈ। ਆਹ ਤੜਕੇ ਗੁਰਦੁਆਰੇ ਦੇ ਨਿਸ਼ਾਨ ਸਾਹਿਬ ਦਾ ਉਹ ਪਾਉਂਦੇ ਲੈਟਰ, ਜਾਂ ਤੜਕੇ ਦੇ ਉੱਥੇ ਗਏ ਹੋਏ ਹਾਂ,
ਜੇ।
ਪ੍ਰਧਾਨ।
ਜਾ ਕੇ ਉਹ ਕੱਢੀਏ, ਨਾਲੇ ਨੌ ਕਢਾਈਏ ਆਪ। ਕੋਈ ਆਪਾਂ ਐ ਨਹੀਂ ਵੀ ਕਾਗਜ਼ੀ ਪ੍ਰਧਾਨ ਆਂਗੇ, ਕੰਮ ਵਾਲੇ ਪ੍ਰਧਾਨ ਆ।
ਅੱਛਾ, ਹੁਣ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਆ।
ਹਾਂ ਖਜ਼ਾਨਚੀ ਹਾਂ ਮੈਂ ਤੇਰਾਂ ਸਾਲ ਤੋਂ, ਸਾਰਾ ਕੁਛ ਆਪਣੇ ਹੱਥ 'ਚ ਹੈ, ਜੇ ਆਪਾਂ ਸਹੀ ਕਰਦੇ ਤਾਂ ਹੀ ਆ।
ਨਹੀਂ ਫਿਰ ਤਾਂ ਤਾਇਆ ਤੇਰੀ ਤਾਂ ਲਿਖਤ ਯਾਰ ਸਤੱਤਰ ਸਾਲਾਂ ਬਾਅਦ ਬੋਲਦੀ ਆ ਯਾਰ।
ਹੂੰ ਹਾਂ ਹੂੰ ਮੇਰੀ ਡੇਟ ਆਫ ਬਰਥ ਤੀ, ਹੂੰ
ਹੈਂ, ਆ ਦੇਖ ਜੀ ਤੋਂ ਜਿਹੜਾ ਕਿੰਨੀ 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 ਤੁਹਾਡੀ
ਡੇਟ ਆਫ ਬਰਥ ਹੈ ਮੇਰੀ ਚਾਰ ਪੰਜ ਸਤਵੰਜਾ ਦੀ।
ਇਹ ਸਤਵੰਜਾ ਦੀ ਵੰਡ ਤੋਂ ਦਸ ਸਾਲ ਬਾਅਦ ਦੀ ਆ, ਬਾਅਦ ਦੀ ਆ।
ਹੂੰ ਬਾਅਦ ਬਾਅਦ ਦੀ ਹੈ। ਹੂੰ
ਤੇ ਸਤੱਤਰ ਚ ਜਾਣੀ ਤਾਂ ਤੁਸੀਂ ਵੀਹ ਸਾਲ ਦੇ ਸੀ, ਜਵਾਨ ਸੀ ਪੂਰੇ।
ਹਾਂ ਵੀਹ ਸਾਲ ਦੇ ਤੇ।
ਇਹ ਇਹ ਤਾਂ ਪ੍ਰੈਕਟੀਕਲਾਂ ਉਦੋਂ ਦੀਆਂ ਇਹ।
ਹੂੰ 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 ਹੂੰ
ਤੇ ਫਿਰ ਬਜ਼ੁਰਗ ਵੀ ਬੜੇ ਸਿਆਣੇ ਸੀ ਜਿਹੜੇ ਤੁਹਾਨੂੰ ਉਹਨਾਂ ਵੇਲਿਆਂ 'ਚ ਪੜ੍ਹਾਇਆ, ਤੁਹਾਨੂੰ ਦਸਵੀਂ ਕਰਾਈ
ਆ ਦੂਏ ਪਿੰਡ ਜਾਂਦੇ ਜੀ।
ਹੋਰ ਹੂੰ ਛਾਜ ਲਈ ਜਾਂਦੇ ਤੇ ਇੱਥੋਂ ਹੀ ਤੁਰ ਕੇ, ਨਾਲੇ ਜਾਂਦੇ ਹੋਏ ਕਹਿੰਦੇ ਲੈ ਐਂ ਕਰੀ, ਉਹ ਸੜਕ ਵਾਲੇ ਖੇਤ ਜਿਹੜਾ ਹੁਣ ਇਹਨਾਂ ਕੋਲੇ ਫਲਾਵਰ ਕਿਆਂ ਕੋਲੇ, ਉੱਥੇ ਜਾਂਦਾ ਹੋਇਆ ਰੋਟੀ ਫੜਾ ਜੀ, ਉੱਥੋਂ ਝੋਲਾ ਪਾਇਆ ਗਾਤਰੇ ਦਰੀ ਦਾ, ਉੱਥੋਂ ਛਾਜਲੀ ਨੂੰ।
ਹਨਾ। ਹੂੰ ਹੂੰ ਆ ਆਹਾ ਆ ਆ ਮੁਖਤਿਆਰੇ ਕਿਆਂ ਤੋਂ ਆਪਣੇ ਦਸ ਰੁਪਏ ਰਹਿੰਦੇ ਵੀ ਆ ਦਲੀਪੇ ਕਿਆਂ ਤੋਂ, ਹਨਾ?
ਹੂੰ ਦਲੀਪੇ ਕਹਿੰਦੇ। ਹਾਂ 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 ਹਾਂ, ਇਹ ਵਧੀਆ ਸਾਡੇ।
ਪੰਜਾਹਾਂ ਸੱਠਾਂ ਦਾ ਆਪਾਂ ਕੰਮ ਕੀਤਾ, ਦਸ ਰਹਿੰਦੇ ਆ।
ਹਾਂ ਹਾਂ, ਦਸ ਰੁਪਈਏ ਰਹਿੰਦੇ ਜੰਗ ਦਲੀਪੇ ਕਿਆ ਕਹਿੰਦੇ।
ਭੇਜ ਗਏ ਮੁੰਡਾ, ਭੇਜ ਗਏ ਆਪਾਂ ਉਹਨਾਂ ਦੇ ਘਰੇ।
ਨਾ ਉਹ ਬੰਦਿਆਂ ਨੇ ਸਾਡੇ ਨਾਲ ਇੰਨਾ ਸਾਡੇ ਕੰਮ ਕਰਵਾਇਆ ਤੀ ਕਿ ਨਾ, ਸਾਡੇ ਉਹਨਾਂ ਨੌਕਰ ਨਹੀਂ ਕਰਦੇ ਜਿੰਨਾ ਉਹ ਬੰਦਿਆਂ ਨੇ ਕਰਵਾਇਆ ਤੀ ਸਾਡੇ ਨਾਲ।
ਹਾਂ
ਸਾਡੇ ਬੰਦਿਆਂ ਦੀ ਘਾਟ ਹੁੰਦੀ, ਅਸੀਂ ਉਹਨਾਂ ਦਾ ਕੰਮ ਕਰਨ ਦੇ, ਉਹ ਮਨ ਕਰੇ ਬੰਦਾ ਲਵਾ ਜਾਂਦੇ ਸਾਡੇ।
ਹਾਂ ਹੂੰ
ਐਸ ਲੋਟ ਵੀ ਲਿਹਾਜ਼ ਤੀ ਕਿ ਨਾ।
ਹਾਂ, ਠੀਕ ਹੈ, ਠੀਕ ਹੈ।
ਹਾਂ, ਨਹੀਂ ਤਾਂ ਅਗਲਾ ਕਹਿੰਦਾ ਵੀ ਲਿਆ ਪੂਰੇ ਥੋੜਾ। ਹੂੰ ਹੂੰ ਹੂੰ
ਆ ਆ ਬਿੱਲ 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 ਪਏ ਆ ਵਿੱਚ। ਓਏ ਹੋਏ, ਆ ਬਿੱਲ ਬਿੱਲ ਕਾਹਦਾ ਇਹ? ਬਿਜਲੀ ਦਾ।
ਹਾਂ, ਮੋਟਰ ਦਾ ਬਈ ਸਤਾਸੀ ਰੁਪਏ।
ਬਿਜਲੀ ਬੋਰਡ ਦਾ।
ਬਿਜਲੀ ਦਾ ਅੱਠ ਰੁਪਈਏ ਸੱਤਰ ਪੈਸੇ ਬਿੱਲ ਭਰਿਆ ਵਾ।
ਹੂੰ ਹੂੰ
ਇਹ ਕਿੰਨੀ ਤਰੀਕ ਦਾ ਭਰਿਆ ਵਾ ਇਹ? ਇਹ ਤੇ ਤਰੀਕ ਹੈਗੀ ਆ। ਦੇਖ, ਆਹ ਦੇਖ, ਆਹ ਸੀ ਉੱਨੀ ਸੌ ਉਨਾਸੀ।
ਹਾਂ, ਉਰੇ ਹੁੱਦੀ
ਹੂੰ
ਆਹ ਦੇਖ, ਫਿੱਕੀ ਜਿਹੀ ਦਿਖਦੀ ਆ ਪ੍ਰੀਤ, ਉੱਨੀ ਸੌ ਉਨਾਸੀ ਪੈਨਸਲ ਨਾਲ ਲਿਖੀ ਵੀ ਆ, ਉੱਨੀ ਸੌ ਉਨਾਸੀ।
ਹੂੰ ਹੂੰ
ਬਿੱਲ ਵੀ ਪਏ ਆ। ਲੈ ਯਾਰ ਤਾਏ ਤਾਂ ਐਵੇਂ ਠੀਕ ਆ ਯਾਰ, ਤੁਹਾਡੀ ਤੁਹਾਡਾ ਪਿੰਡ ਚੰਗਾ ਜਿਹਨੂੰ ਐਡਾ ਘੈਂਟ ਮਿਲਿਆ ਹੋਇਆ
ਹੂੰ ਹੂੰ।
ਮਲੀਮ।
ਹਨਾ, ਮਲੀ ਮਿਲਿਆ ਹੋਇਆ ਹਨਾ।
ਨਹੀਂ ਬਲੀ ਕਿਹੜਾ ਬਾਈ, ਜੇ ਉਹ ਮੈਂ ਨਾਂ
ਤਾਏ ਦਾ ਨਾਂ ਵੀ ਵਕੀਲ ਹੈ।
ਅੱਛਾ, ਨਾ ਵਕੀਲ ਹੈ।
ਤਾਂ ਹਾਂ ਉਹ ਤਾਂ ਕਰਨਾ ਉਹਨੂੰ, ਮੇਰਾ ਨਾਂ ਵਕੀਲ ਹੈ।
ਹਾਂ,
ਉਹ ਉਹ ਨਾਂ ਤਾਂ ਕਾਗਜ਼ਾਂ 'ਚ ਤਾਂ ਕਰਨੈਲ ਹੈ, ਹੈਂ ਪੜ੍ਹਨ ਵੇਲੇ ਤੋਂ ਲਾ ਫਿਰ ਵਕੀਲ ਕਹਿਣ ਲੱਗ ਗਏ।
ਹੂੰ ਹੂੰ ਆਹ ਸੇ ਅੰਗਰੇਜ਼ੀ ਚ ਲਿਖਿਆ ਵਾ ਮੂਹਰੇ ਕਰਨੈਲ ਸਿੰਘ।
ਹਾਂ, ਕਰਨੈਲ ਸਿੰਘ ਮੇਰਾ ਨਾਮ
ਤੁਹਾਡਾ ਨਾਮ ਲਿਖਿਆ ਹੋਇਆ।
ਹੂੰ ਤਾਂ ਇਹ ਕਾਪੀ ਯਾਰ ਤੇਰੀ ਤਾਂ ਯਾਰ ਕਾਪੀ ਲੈਮੀਨੇਸ਼ਨ ਕਰਾਉਣ ਵਾਲੀ ਆ।
ਲਿਖਿਆ ਹੋਇਆ। ਹਾਂ। ਹੂੰ ਹੂੰ
ਆ ਵੀ ਕਰਨਾ
ਆਹ ਸੀ ਕਰਨੈਲ ਸਿੰਘ ਅੰਗਰੇਜ਼ੀ ਦੇ ਵਿੱਚ ਸਾਈਨ ਕਰਦਾ ਸੀ
ਹੂੰ ਆਤੀ
ਬਸ ਜੀ।
ਕਰਨੈਲ ਸਿੰਘ।
ਆਤੀ।
ਹੂੰ ਆ ਚਾਚਾ ਸੰਨ ਜੇ ਮੈਂ ਉੱਨੀ ਸੌ ਬਵੰਜਾ ਬਵੰਜਾ ਪੜ੍ਹੀ ਜਾਂਦਾ ਸੀ, ਇਹ ਇਹ ਕੁਛ ਹੋਰ ਪਾਇਆ ਵਾ ਤੇਰਾ ਹਨਾ। ਚਾਰ ਪੰਜ ਉੱਨੀ ਛਪੰਜਾ, ਚਾਰ ਪੰਜ ਸੱਠ, ਇਹ ਤਾਂ ਕੋਈ ਪਹਾੜਾ ਜਿਹਾ ਲਿਖਿਆ ਲੱਗਦਾ,
ਹੂੰ ਚਾਰ ਪੰਜ ਛਿਹੱਤਰ ਪਝੱਤਰ ਹੈ ਨਾ।
ਜਾਂ ਇਹ ਕਿਸੇ ਦੀ ਉਮਰ ਦਾ ਹਿਸਾਬ ਲਾਇਆ ਵੀ ਮੁੜ ਕੇ ਸਾਲ ਗਿਣੇ ਹੋਣਗੇ।
ਹੂੰ ਕੋਈ ਇਹੀ ਚੀਜ਼ ਹੈ।
ਐ ਇੱਕ ਦੋ ਤਿੰਨ ਚਾਰ ਐ ਛਿਹੱਤਰ ਚ ਗਿਣਿਆ ਹੋਊਗਾ ਵੀ ਇਹ ਇੰਨੇ ਸਾਲ ਦੀ ਹੋ ਗਈ ਫਲਾਣੀ ਚੀਜ਼।
ਹੂੰ ਹੂੰ ਅਸੀਂ ਨੇ ਬਈ ਇੱਕ ਕਿੱਲਾ ਆਪਣੇ ਕਿਹੜੇ ਦਾ ਦੱਸਿਆ ਸੀ ਤੈਨੂੰ ਉਦੋਂ, ਜਿਹੜੇ ਦਾ ਉਹ ਇੰਤਕਾਲ ਕਰਿਆ ਨਹੀਂ ਤੀ ਉਹਨੇ ਪਟਵਾਰੀ ਨੇ ਰਾਜੇ, ਮੈਂ ਤੈਨੂੰ ਕਿਹਾ ਸੀ ਫਲਾਣੀ ਵਹੀ ਤੇ ਦੇਖ, ਫਿਰ ਉਹ ਤੇ ਲਿਖੜਿਆ ਸੀ,
ਜੀ।
ਹੂੰ ਹੂੰ ਉਨਾਸੀ ਜੀ,
ਹੈ ਨਾ। ਹਾਂ, ਅਸੀਂ ਨੇ ਬਾਈ ਇੰਤਕਾਲ ਬਾਈ ਲੈ ਕੇ ਇੰਤਕਾਲ ਤਾਂ ਕਰਵਾ ਲਿਆ।
ਬਈਆਂ ਬਈਆਂ ਹਜੇ ਹੋਰ। ਹਾਂਜੀ
ਅੱਛਾ ਜੀ, ਉਹਨੇ ਕੀ ਕਰਿਆ ਪਟਵਾਰੀ ਨੇ ਤਾਂ ਗਾਹਾਂ ਉਹ ਪੰਦਰਾਂ ਸਾਲ ਨਹੀਂ ਚਾੜਿਆ।
ਜੀ।
ਚਾਰ ਸਾਲਾਂ 'ਚ,
ਫਿਰ ਕਿਤੇ ਅਸੀਂ ਨੇ ਤਰੀਕ ਦੇਖੀ, ਫਿਰ ਇਹਨੂੰ ਭਾਈ ਨੂੰ ਕਿਹਾ, ਅੱਛਾ ਜੀ ਵੀ ਇੰਨੀ ਤਰੀਕ ਤੋਂ ਆਪਣਾ ਵੀ ਆਹ ਦੇਖ, ਗਾਹਾਂ ਪਟਵਾਰੀ ਭੱਜ ਭੱਜ ਪਵੇ ਵੀ ਤੁਹਾਡੀ ਪੰਜ ਸਾਲਾਂ ਦਾ ਉਹ ਦੇਖ ਲਿਆ ਵੀ ਉਹ ਕੀ
ਹੂੰ ਹੂੰ ਹੂੰ
ਚਾਰ ਸਾਲਾਂ 'ਚ,
ਹੁੰਦਾ ਚਾਰ ਸਾਲਾਂ ਵੀ ਉਹ।
ਹਾਂ ਹਾਂ ਹਾਂ
ਅਸੀਂ ਫਿਰ ਜਦੋਂ ਮੈਂ ਇਹਨੂੰ ਕਿਹਾ, ਦੂਏ ਦਿਨ ਫੇਰ ਗਏ ਤੇ ਮੇਰਾ ਮੁੰਡਾ ਕਹਿੰਦੇ ਵੀ ਆਹ ਤਰੀਕ ਆ, ਇਹ 'ਚ ਦੇਖ ਆਹ ਸਾਲੇ 'ਚ।
ਜੀ ਜੀ।
ਜਦੋਂ ਉਹ ਪਹਿਲੇ ਪੰਜ ਸਾਲੇ 'ਚ ਉਦੋਂ ਦੇਖਿਆ, ਪੰਦਰਾਂ ਸਾਲਾਂ 'ਚ ਸਾਡਾ ਇੰਤਕਾਲ ਕਰਾਇਆ
ਹੂੰ
ਵੀਹ ਸਾਲਾਂ ਬਾਅਦ
ਹੋਇਆ ਵੀਹ ਸਾਲ ਪਹਿਲਾਂ ਦਾ। ਫੇਰ ਪਟਵਾਰੀ ਮੈਂ ਕਿਹਾ ਲੈ ਹੁਣ ਜੇ ਕੇਸ ਕਰੀਏ ਤੁਹਾਡੇ ਤੇ ਬਈ ਸਾਰਿਆਂ ਤੇ।
ਹੂੰ
ਚੱਲ ਫਿਰ ਉਹ ਕਹਿੰਦੇ ਤੁਹਾਡਾ ਇੰਤਕਾਲ ਸਹੀ ਕਰ ਦਾਂਗੇ ਜੀ।
ਪੁਰਾਣੇ ਆਧਾਰ ਤੇ ਚੜ੍ਹਦਾ ਨੇ।
ਹਾਂ, ਜੇ ਜੇ ਆਪਾਂ ਰਜਿਸਟਰੀ ਕਰਾ ਕੇ ਇੰਤਕਾਲ ਕਰਾਈਏ ਨਾ ਤੇ ਪੰਦਰਾਂ ਸਾਲਾਂ ਬਾਅਦ ਜ਼ਮੀਨ ਮਾਲਕ ਦਗੋਈ ਹੋ ਜਾਂਦੀ ਆ।
ਹਾਂ ਹਾਂ ਮਾਲ ਹਾਂ ਹੂੰ।
ਪਰ ਜੇ ਤੁਹਾਡਾ ਇੰਤਕਾਲ ਕਰਾਇਆ ਵਾ, ਉਹ ਤਾਂ ਉਹਨਾਂ ਨੇ ਗਾਹਾਂ ਨਹੀਂ ਚੜਾਇਆ।
ਹਾਂ ਹਾਂ ਹਾਂ,
ਉਹਨਾਂ ਨੇ ਨਹੀਂ ਪੰਜ ਸਾਲੇ 'ਚ ਨਹੀਂ ਚੜਾਇਆ, ਹੂੰ ਚਾਰ ਸਾਲੇ 'ਚ।
ਉਹ ਉਹ ਹਾਂ, ਰਜਿਸਟਰੀਆਂ 'ਚ ਉੱਥੇ ਹੀ ਪਿਆ ਰਹਿ ਗਿਆ, ਉਸ ਤੋਂ ਬਾਅਦ ਮਾਲਕ ਦੇ ਨਾਲ ਹੀ ਫੇਰ ਬੋਲਣ ਲੱਗ ਗਏ।
ਹੂੰ
ਉਹ
ਉਹ ਤਾਂ
ਹਾਂ, ਇਹ ਕੀ
ਉਨਾਸੀ 'ਚ ਨਹੀਂ,
ਫਿਰ ਉਹਨਾਂ ਦੀ ਗਲਤੀ ਸੀ ਨਾ।
ਤੀ ਅੱਗੇ ਕੀ ਤੀ ਬਈ, ਅੱਗੇ ਤਾਂ ਪਟਵਾਰੀ ਕ ਨਾ ਉਹ ਕਹਿੰਦੇ ਹੁੰਦੇ, ਕਹਿੰਦੇ ਜੱਟ ਡਰਦਾ, ਕਹਿੰਦਾ ਰੱਬ ਡ- ਡਰਦਾ ਜੱਟਾਂ ਕੋਲੋਂ, ਜੱਟ ਡਰੇ ਪਟਵਾਰੀ ਕੋਲੋਂ।
ਉਨਾਸੀ 'ਚ ਦੀ ਹੋਏ ਵਿਰਾਸਤ ਦਾ ਇੰਤਕਾਲ ਦੀ।
ਹੂੰ
ਹੈਂ, ਪਟਵਾਰੀ ਤੋਂ ਜੱਟ ਇੰਨਾ ਡਰਦਾ ਸੀ, ਕਿਉਂ ਇਹ ਕਾਗਜ਼ੀ ਕੁਛ ਨਾ ਕੁਛ ਵੀ ਕਰ ਜਾਂਦੇ।
ਯਾਰ ਪਟਵਾਰੀ ਤਾਂ ਆਮ ਤੌਰ ਤੇ ਕਹਿੰਦੇ ਕਹਿੰਦੇ ਵੀ ਕਹਿੰਦੇ ਪਟਵਾਰੀ ਕਹਿੰਦੇ ਲੰਘਿਆ ਜਾਵੇ ਤੇ ਪਟਵਾਰੀ ਨੂੰ ਕਹਿੰਦੇ ਕਿਸੇ ਦਾ ਕੁੱਤਾ ਭੌਂਕਿਆ, ਉਹ ਕਹਿੰਦਾ ਪੁੱਤ ਕਿਤੇ ਤੇਰੇ ਨਾਲ ਮਰਲਾ ਜ਼ਮੀਨ ਦਾ ਹੁੰਦਾ ਨਾ ਤੈਨੂੰ ਫੇਰ ਭੌਂਕਣ ਦਾ ਦੱਸਦਾ ਪਤਾ।
ਹੂੰ ਹੂੰ ਹਾਂ ਹੂੰ ਫੇਰ ਭੌਂਕਣ ਦਾ ਦੱਸਦਾ। ਹਾਂ, ਪਟਵਾਰੀ ਦਾ ਇਹ ਗੱਲ ਅੱਗੇ ਹੱਥ 'ਚ ਹੁੰਦੀ, ਹੁਣ ਤਾਂ ਨਹੀਂ ਪਟਵਾਰੀ ਕਰ ਸਕਦੇ।
ਹਾਂ ਹਾਂ, ਚਲੋ ਹੁਣ ਤਾਂ ਫਿਰ ਬਹੁਤ ਜ਼ਮਾਨਾ ਅੱਗੇ ਚਲਿਆ ਗਿਆ, ਪਰ ਹਜੇ ਵੀ ਪਟਵਾਰੀ ਦੇ ਹੱਥ 'ਚ ਪਾਵਰ ਬਹੁਤ ਆ।
ਹਾਂ ਹੂੰ ਹੂੰ ਹੁਣ ਮੇਰੀਆਂ ਗੱਲਾਂ ਆਹ ਭਰੀਆਂ ਤਾਂ ਨਹੀਂ ਜਾਂਦੀਆਂ ਕਿਤੇ?
ਅਗਲਾ ਦਾ ਤੂੰ ਪਟਵਾਰੀ ਲੱਗਿਆ,
ਹੋਰ
ਇਹ ਭਰੀਆਂ ਗਈਆਂ ਹੋਰ, ਇਹ ਤਾਂ ਇਹ ਤਾਂ ਰਿਕਾਰਡ ਹੋ ਗਈ।
ਕਿਤੇ ਮੈਂ ਕਿਤੇ ਹੋਰ ਗੱਪ ਵੱਢ ਜਾਂ ਕਿਤੇ।
ਨਹੀਂ ਨਹੀਂ।
ਗੱਪ ਦਾ ਰੇਟਰ ਨਹੀਂ ਵੱਢਣ ਦਿੰਦਾ ਆਹ ਟਰੈਕਟਰ।
ਇਹ ਮੈਨੂੰ ਕਹਿੰਦਾ ਕਰੇ ਪਹਿਲਾਂ ਵੀ ਮੈਂ ਫਸਟ ਆਉਂਦਾ ਰਿਹਾ, ਉਹ ਸਰਟੀਫਿਕੇਟ ਹੋਏ ਦੀ ਪੰਜਵੀਂ ਦੇ ਤੇ ਅੱਠਵੀਂ ਦੇ, ਉਹਨਾਂ ਚ ਮੈਥ ਚੋਂ ਫੇਲ ਮੈਂ ਫੜ ਲਿਆ।
ਹਾਂ ਹਾਂ ਹਾਂ।
ਉਹ ਸਾਡੇ ਵਾਰ ਸਾਡੇ ਵਾਰੀ ਕੀ ਤੀ ਭਾਈ,
ਫਿਰ ਮੈਨੂੰ ਕਹਿੰਦਾ ਦੱਸਣਾ ਨਹੀਂ ਕਿਸੇ ਨੂੰ।
ਕੱਟੀ ਜਾਂਦੀ ਆ
ਸਾਡੇ ਵਾਰੀ ਹੂੰ ਸਾਡੇ ਵਾਰੀ ਕੀ ਤੀ, ਅੱਠਵੀਂ ਵੀ ਬੋਰਡ ਦੀ, ਨੌਵੀਂ ਵੀ ਬੋਰਡ ਦੀ, ਦਸਵੀਂ ਵੀ ਬੋਰਡ ਦੀ।
ਅੱਜ ਖੁਲਾਸਾ ਕਰਤਾ। ਹਾਂ ਹੂੰ ਹੂੰ ਅੱਛਾ।
ਪੰਜਵੀਂ ਦੀ
ਹਾਂ, ਦਸਵੀਂ 'ਚ ਜਾ ਕੇ ਫਿਰ ਮੈਂ ਇੱਕ ਤਾਂ ਮੈਥ 'ਚੋਂ ਰਹਿ ਗਿਆ ਤੀ, ਇੱਕ ਖਮਨੀ ਸਮਾਜਿਕ 'ਚੋਂ ਤੀ।
ਹੂੰ ਹੂੰ
ਇਹ ਦੋਵਾਂ ਦਾ ਫਿਰ ਭਾਈ ਟਰੈਕਟ 'ਤੇ ਬਹਿ ਗਏ,
ਬਾਹੀਂ ਦਾ ਟਰੈਕਟਰ ਗਿਆ ਹੁਣ ਰਹੇਗੀ ਫਿਰ।
ਹੂੰ।
ਫਿਰ ਉਦੋਂ ਉਹ ਨਹੀਂ ਕਰਿਆ, ਪੇਪਰ ਪੂਪਰ ਦਿੱਤੇ ਨਹੀਂ।
ਅੱਜ ਵੀ ਤਾਏ ਹੁਣਾਂ ਦੇ ਹੱਥ ਜੇ ਹੱਥ ਮਿਲਾਉਂਗੇ ਨਾ ਇਹਨਾਂ ਨਾਲ ਤਾਂ ਜਮੂਰ ਵਰਗੇ ਹੱਥ ਆ, ਤੁਹਾਨੂੰ ਪਤਾ ਲੱਗੂਗਾ ਵੀ ਜਮੂਰ ਦੇ ਵਿੱਚ ਹੱਥ ਆ ਗਿਆ।
ਹੂੰ ਹੂੰ ਨਾ ਨਾ ਹੈਂ ਨਾ ਕਾਹਨੂੰ ਆਪਾਂ ਐਂ ਕਾਹਨੂੰ, ਹੁਣ ਤਾਂ ਬੁੜੀ ਆ।
ਹਾਂ, ਮਾਲਕ ਦੀ ਕਿਰਪਾ ਨਾਲ ਇੰਨੀ ਮਿਹਨਤ ਕੀਤੀ ਹੋਈ ਹੈ ਯਾਰ। ਹੈਂ
ਨਾ ਨਾ, ਮੈਂ ਤਾਂ ਮਾਲਕ ਦੇਖੋ ਸਾਰਿਆਂ ਨੂੰ।
ਹੁਣ ਵੀ ਕਰੀ ਜਾਂਦਾ ਤਾਂ ਹੁਣ ਬਹੁਤ ਕਰਦਾ।
ਹਾਂ, ਅੱਜ ਵੀ
ਹਾਂ
ਹੂੰ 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 ਹੂੰ
ਅੱਜ ਵੀ ਆਮ ਆ ਮੁੰਡੇ ਆ, ਠੀਕ ਆ, ਤੁਸੀਂ ਗੱਲਾਂ ਕਰਦੇ ਆ, ਟੱਕਰ ਨਹੀਂ ਕਹੀ ਚ ਖਾ ਸਕਦੇ ਇਹਨਾਂ ਦੇ ਨਾਲ ਖਾਲ ਘਾਲਣ ਚ, ਹਨਾ?
ਤੇ ਹੁਣ ਵੀ ਗੁਰਦੁਆਰੇ ਲੈਟਰ ਪੈਂਦਾ ਤੇ ਨਿਸ਼ਾਨ ਸਾਹਿਬ ਦਾ, ਉਹ ਪਵਾ ਕੇ ਆਇਆ।
ਤੇ
ਫਿਰ ਮਿਸਤਰੀ ਨੂੰ ਕਿਹਾ ਵੀ ਅਸੀਂ ਭਾਈ ਘਰੇ ਕੱਖ ਕੁੱਖ ਪਾਇਆ ਜੀ, ਅੱਜ ਮੁੰਡਾ ਵਗ ਗਿਆ ਇੱਕ ਪਟਿਆਲੇ ਵੀ ਕੱਖ ਕੁੱਖ ਪਾਇਆ ਜੀ, ਫੇਰ ਆਉਂਦੇ ਹਾਂ।
ਬਹੁਤ ਹੂੰ
ਕੰਮ ਆਪਾਂ ਨੇ ਸੇਵਾ ਕਰਨੀ ਹੀ ਕਰਨੀ ਹੈ, ਕਿਉਂ ਪਿਛਲੀ ਉਮਰ ਹੈ ਭਾਈ।
ਨਹੀਂ ਨਹੀਂ, ਸ਼ੁਕਰ ਆ ਮਾਲਕ।
ਹੂੰ ਸੇਵਾ ਮਾਲਕ ਦੀ ਉੱਧਰ ਵੀ ਜ਼ਰੂਰੀ ਹੈ।
ਆਹ ਲੈ ਮੱਖਣਾ ਸਾਂਭ, ਇਹ ਬਹੁਤ ਵੱਡੀ ਕੀਮਤੀ ਚੀਜ਼ ਹੈ।
ਹੂੰ ਹਾਂ ਹੂੰ ਹੂੰ
ਹੂੰ ਬਹੁਤ ਬਈ ਸੱਜਣੋ ਧੰਨਵਾਦ। ਮੈਨੂੰ ਲੱਗਦਾ ਵੀ ਇਹ ਵੀਡੀਓ ਨਾ ਤੁਸੀਂ ਨੌਜਵਾਨਾਂ ਨੇ ਤਾਂ ਤੁਸੀਂ ਦੇਖਣੀ ਆ, ਆਪਣੇ ਬਾਪੂ ਹੁਣਾਂ ਨੂੰ ਦਿਖਾਇਓ, ਉਹਨਾਂ ਦਾ ਜ਼ਮਾਨਾ ਉਹਨਾਂ ਨੂੰ ਯਾਦ ਆਊਗਾ, ਉਹਨਾਂ ਨੂੰ ਚੰਗਾ ਲੱਗੂਗਾ ਇਹ ਗੱਲ ਸੁਣ ਕੇ। ਤੇ ਬਹੁਤ ਸਤਿਕਾਰ ਹੈ ਤਾਇਆ ਜੀ ਤੁਹਾਡਾ, ਜਿਉਂਦੇ ਰਹੋ।
ਹਾਂ, ਅੱਗੇ ਤਾਂ ਭਾਈ ਬਹੁਤ ਧੰਨਵਾਦ ਭਾਈ। ਅੱਗੇ ਤਾਂ ਬਹੁਤ ਲੋਕ ਭਾਈ ਮਿਹਨਤ ਨੂੰ ਸਾਰੇ ਹੀ ਘਰ ਕਰਦੇ ਤੇ ਆਮ ਕੋਈ ਇਹੋ ਲਿਕੜਦਾ, ਹੁਣ ਕੋਈ ਕੰਮ ਵਾਲਾ ਕੋਈ ਲਿਕੜਦਾ।
ਹੂੰ ਹੂੰ ਹੂੰ
ਅੱਛਾ ਜੀ, ਕਿਉਂ ਪਿੰਡ 'ਚ ਜਾ ਕੇ ਦੇਖ ਲਓ, ਸਾਡੇ ਪਿੰਡ 'ਚ ਪੰਜ ਸੱਤ ਤਾਂ ਮੁੰਡੇ ਦੇਖ ਲਿਆ ਚਿੱਟਿਆਂ ਚੁੱਟਿਆਂ ਵਾਲੇ ਕਿਵੇਂ ਮਰ ਗਏ, ਨਜਾਇਜ਼ ਕੰਮ ਹੋ ਗਿਆ।
ਮਰ ਗਿਆ।
ਹੂੰ ਆਹ ਉਮਰ 'ਚ ਆਹ ਮੁੰਡਿਆਂ ਦੀ ਜਵਾਨੀ ਉਮਰ 'ਚ ਦੇਖ ਲੈ ਜਿਹੜੇ ਚਿੱਟਿਆਂ ਵਾਲੇ।
ਤੇ ਤਾਇਆ ਤੈਨੂੰ ਸੱਚ ਆਹ ਗੱਲ ਦਾ ਪਤਾ ਲੱਗ ਗਿਆ, ਮੁੰਡੇ ਨੇ ਫਤਿਹ ਨੇ ਟਰੈਕਟਰ ਲਿਆਂਦਾ ਉਹ ਪੁਰਾਣਾ?
ਹੂੰ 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 ਉਹ ਇਹਨਾਂ ਇਹਨਾਂ ਕੋਲ ਹੀ ਹੈ, ਇਹਦੇ ਕੋਲ ਹੀ ਹੈ, ਸਾਡਾ ਰਿਸ਼ਤੇਦਾਰ ਤਾਂ ਹਨ ਨਹੀਂ।
ਹਾਂ ਹਾਂ, ਇਹ ਲਿਆਂਦਾ, ਇਹ ਪਤਾ ਲੱਗ ਗਿਆ ਅੱਜ ਲੈ ਲਿਆ ਨੇ।
ਹਾਂ ਅੱਛਾ ਜੀ, ਚੱਲ ਅੱਜ ਤਾਂ ਫਿਰ ਫੀਸਟ ਹੋ ਗਈ ਉਹਨਾਂ ਕਨੀ।
ਹਾਂ ਹਾਂ, ਫੀਸਟ ਹੋ ਗਈ। ਆ ਜਾ ਤੈਨੂੰ ਦਿਖਾਵਾਂ, ਆ ਜਾ।
ਲਿਆ ਕੇ
ਇਹਦਾ ਮੈਂ ਹੀ ਲਿਆਂਦਾ ਸੀ ਪਟਿਆਲੇ ਤੋਂ।
ਅੱਛਾ, ਤੁਸੀਂ ਲਿਆਂਦਾ ਸੀਗਾ ਤਰਾਨਵੇਂ ਚ,
ਹੋਰ ਤਰਾਨਵੇਂ ਚ।
ਅਸੀਂ ਲੈ ਲੈ ਜਾ ਇਕੱਠੇ ਜਦੋਂ।
ਤਰਾਨਵੇਂ ਚ ਲਿਆਂਦਾ ਸੀ, ਇਹ ਅੱਜ ਦੁਬਾਰਾ ਲੈ ਲਿਆ,
ਹਾਂ ਹੂੰ ਮੈਂ ਪਟਿਆਲੇ ਤੋਂ ਜਾ ਕੇ ਲਿਆਇਆ ਤੀ ਇਹ।
ਹੂੰ
ਇਹ ਅੱਜ ਦੁਬਾਰਾ ਲੈ ਲਿਆ ਟਰੈਕਟਰ।
ਖਬਰ ਨਹੀਂ ਇਹ ਦੋ ਲੱਖ ਵੀਹ ਹਜ਼ਾਰ ਦਾ ਲਿਆਂਦਾ ਤੀ ਉਦੋਂ, ਇਹੋ ਜਿਹਾ ਕੁਛ ਸੀ ਨਾ।
ਹਾਂ ਹੂੰ
ਹੂੰ ਮੈਂ ਤਾਂ ਵਿਕਰ ਗਏ ਤੇ ਸਰਪੰਚ ਦਾ,
ਹੂੰ ਹੂੰ ਤੇ ਅੱਜ
ਨਾ ਉਹ ਤਿਰਾਸੀ ਦੀ।
ਉਹ ਤਰਾਸੀ ਵਾਲਾ ਤੀ।
ਹਾਂ ਇਹ ਤਰਾਨਵੇਂ ਆ, ਉਹ ਪਹਿਲਾਂ ਤਿਰਾਸੀ ਲਿਆ ਸੀ।
ਹੂੰ
ਫਿਰ ਇਹ ਵੀ ਪਟਿਆਲੇ ਤੋਂ ਲਿਆਂਦੀ, ਉਹ ਵੀ ਪਟਿਆਲੇ ਤੋਂ ਲਿਆਂਦਾ ਤੀ, ਹੈ ਨਾ।
ਹੂੰ
ਉਦੋਂ ਆਪਣੇ ਸੁਨਾਮ ਏਜੰਸੀ ਏਜੰਸੀ ਆਈ ਆ ਤਰਾਸੀ ਚ।
ਇਹ ਸੁਨਾਮੋ ਲਿਆ ਇਹ ਤਾਂ ਆਪਾਂ ਨੇ।
ਹੂੰ ਵੈਸੀ ਤਰਾਸੀ।
ਹੂੰ, ਆਹ ਤਾਂ ਲਾ ਲਿਆ ਹੁਣ।
ਇਹਦਾ ਤਾਏ ਕੋਲੇ ਤਾਏ ਕੋਲੇ ਬਿੱਲ ਬੁੱਲ ਹੋਣਗੇ ਸਾਂਭੇ। ਵੀਡੀਓ ਕੱਟਦੇ ਪ੍ਰੀਤ, ਅਸੀਂ ਤਾਂ ਹੋਰ ਗੱਲਾਂ ਕਰਾਂਗੇ।